ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਅੱਜ ਇਸ ਗੁਰਦੁਆਰਾ ਸਾਹਿਬ ਜੀ ਦੇ ਜਿੱਥੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਵਾਂਗੇ, ਉੱਥੇ ਹੀ ਅੰਦਰ ਦੀ ਹਰ ਇੱਕ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ, ਜਿੱਥੇ ਨਿੱਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਤੇ ਠੰਡੇ ਬੁਰਜ ਦੇ ਵੀ ਦਰਸ਼ਨ ਕਰਾਵਾਂਗੇ, ਜਿੱਥੇ ਪੋਹ ਦੀਆਂ ਰਾਤਾਂ ਦੇ ਵਿੱਚ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਵੱਲੋਂ ਠੰਡੀਆਂ ਰਾਤਾਂ ਜਿਹੜੀਆਂ ਇੱਥੇ ਗੁਜ਼ਾਰੀਆਂ ਗਈਆਂ ਸਨ। ਇਤਿਹਾਸਕ ਨਗਰੀ ਸ਼੍ਰੀ ਫਤਿਹਗੜ੍ਹ ਸਾਹਿਬ ਰੂਹਾਨੀਅਤ ਦੀ ਅਮੀਰ ਵਿਰਾਸਤ ਦਾ ਗੜ੍ਹ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗਵਾਹੀ ਦਿੰਦੀ ਹੈ ਇਹ ਪਵਿੱਤਰ ਧਰਤੀ। ਧਰਮ ਪ੍ਰਤੀ ਅਡੋਲਤਾ ਦੀ ਲਾਸਾਨੀ ਮਿਸਾਲ ਦੀ ਦਾਸਤਾਂ ਬਿਆਨਦੀ ਹੈ ਇਹ ਨਿੱਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਚਰਨ ਛੋਹ ਧਰਤੀ। ਇਸ ਨਗਰੀ ਤੇ ਪੈਰ ਧਰਦਿਆਂ ਹੀ ਧਰਤੀ ਦਾ ਜ਼ਰਾ ਜ਼ਰਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗਵਾਹੀ ਦਿੰਦਾ ਹੈ। ਠੰਡਾ ਬੁਰਜ ਜਿਸ ਨੇ ਮਾਂ ਗੁਜਰ ਕੌਰ ਦਾ ਸਿਦਕ ਵੇਖਿਆ, ਮਾਂ ਗੁਜਰ ਕੌਰ ਦੇ ਅੰਦਰ ਦਾ ਧੀਰਜ ਵੇਖਿਆ, ਪਹਾੜ ਜਿੱਡਾ ਜਿਗਰ ਵੇਖਿਆ ਜੋ ਕਦੇ ਨਹੀਂ ਡੋਲਿਆ। ਉਹ ਕੰਧਾਂ ਜੋ ਜ਼ੁਲਮ ਦੇ ਟਾਕਰੇ ਦੇ ਲਈ ਡਟ ਕੇ ਖੜਨ ਦਾ ਸੁਨੇਹਾ ਦਿੰਦੀਆਂ ਨੇ। ਸਿਦਕ ਦੀ ਮਿਸਾਲ, ਜੁਗਾ ਜੁਗਾਂਤਰਾਂ ਦਾ ਰਾਹ ਦਸੇਰਾ, ਜਿੱਥੇ ਅੰਤਰ ਧਿਆਨ ਹੋ ਕੇ ਅੱਖਾਂ ਬੰਦ ਕਰਕੇ ਅੱਜ ਵੀ ਸਾਹਮਣੇ ਖੜੇ ਮਹਿਸੂਸ ਹੁੰਦੇ ਨੇ ਗੁਰੂ ਦੇ ਲਾਲ। ਦਸ ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਗੁਰੂ ਦੇ ਨਿੱਕੇ ਲਾਲ ਠੰਡੇ ਬੁਰਜ ਤੇ ਪਹੁੰਚਦੇ ਨੇ। ਇਸ ਬੁਰਜ ਨੇ ਫਿਰ ਰਹਿਰਾਸ ਸਾਹਿਬ ਦਾ ਪਾਠ ਸੁਣਿਆ, ਦਾਦੀ ਮਾਂ ਦੀਆਂ ਬਾਤਾਂ ਸੁਣੀਆਂ। ਸੀਨੇ ਦੇ ਨਾਲ ਲੱਗ ਕੇ ਠੰਡੀ ਸੀਤ ਦੇ ਵਿੱਚ ਮਾਂ ਗੁਜਰ ਕੌਰ ਨੇ ਆਪਣੇ ਪੋਤਿਆਂ ਨੂੰ ਸੁਣਾਈਆਂ ਸੀ, ਪੁੱਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰਿਓ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਗਿਆਰਾਂ ਪੋਹ ਦੀ ਸਵੇਰ ਨੂੰ ਵਜ਼ੀਰੇ ਦੇ ਸਿਪਾਹੀ ਠੰਡੇ ਬੁਰਜ ਤੇ ਪਹੁੰਚੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਵਜ਼ੀਰ ਇਸ ਸਕੀਮ ਦੇ ਵਿੱਚ ਸਨ ਕਿ ਸਾਹਿਬਜ਼ਾਦੇ ਸਿਰ ਝੁਕਾ ਕੇ ਦਰਵਾਜ਼ੇ ਚੋਂ ਲੰਘ ਕੇ ਆਉਣਗੇ ਤਾਂ ਸਮਝਾਂਗੇ ਝੁਕ ਗਏ, ਪਰ ਗੁਰੂ ਦੇ ਲਾਲਾਂ ਨੇ ਪਹਿਲਾਂ ਦਰਵਾਜ਼ੇ ਦੇ ਅੰਦਰ ਪੈਰ ਧਰਿਆ ਤੇ ਫਿਰ ਅੰਦਰ ਦਾਖਲ ਹੋਏ। ਇਹ ਵੇਖ ਕੇ ਵਜ਼ੀਰੇ ਦਾ ਹੰਕਾਰ ਭੰਨਿਆ ਗਿਆ। ਕਚਹਿਰੀ ਦੇ ਵਿੱਚ ਪਹੁੰਚਦਿਆਂ ਹੀ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬੇ ਦੀ ਕਚਹਿਰੀ ਦੇ ਵਿੱਚ ਬੈਠਾ ਹਰ ਇੱਕ ਬੰਦਾ ਸੁੰਨ ਹੋ ਗਿਆ।
ਸੂਬਾ ਸਰਹੰਦ ਵੀ ਕੰਬ ਉੱਠਿਆ। ਸੂਬੇ ਨੇ ਸਾਹਿਬਜ਼ਾਦਿਆਂ ਨੂੰ ਧਰਮ ਤੋਂ ਡੁਲਾਉਣ ਦੇ ਲੱਖਾਂ ਯਤਨ ਕੀਤੇ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਤਾਂ ਕਿ ਉਹ ਸਿੱਖ ਧਰਮ ਨੂੰ ਛੱਡ ਕੇ ਇਸਲਾਮ ਕਬੂਲ ਕਰ ਲੈਣ, ਪਰ ਗੁਰੂ ਦੇ ਦੁਲਾਰਿਆਂ ਨੇ ਸਿਦਕੀ ਪਰਵਾਨੇ ਬਣਦਿਆਂ ਬੜੀ ਜੁਰਤ ਅਤੇ ਦਲੇਰੀ ਦਾ ਜਵਾਬ ਦਿੱਤਾ। ਸਾਡੇ ਸਬਰ ਵਾਲੀ, ਤੇਰੇ ਜ਼ਬਰ ਵਾਲੀ, ਹਰ ਬੁੱਲ ਉੱਤੇ ਦਾਸਤਾਂ ਰਹਿਣੀ ਹੈ। ਤੇਰੇ ਰਾਜ ਦਾ ਸ਼ਾਇਦ ਹੀ ਕੋਈ ਲੱਭੇ, ਪਰ ਫਤਿਹਗੜ੍ਹ ਹੈ ਸਾਡੀ ਪਹਿਚਾਣ ਰਹਿਣੀ।
ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ।
ਸੂਬੇ ਨੂੰ ਜਦ ਕੋਈ ਗੱਲ ਰਾਹ ਪੈਂਦੀ ਨਾ ਦਿਸੀ ਤਾਂ ਉਸਨੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਹੋਰ ਠੰਡੇ ਬੁਰਜ 'ਚ ਰੱਖਣ ਦਾ ਹੁਕਮ ਕੀਤਾ। ਭੁੱਖੇ ਤਿਹਾਏ ਛੋਟੇ ਬੱਚੇ ਦੂਜੇ ਦਿਨ ਬੁਰਜ ਦੀ ਤਸੀਹਿਆਂ ਭਰੀ ਰਾਤ ਪਲ ਪਲ ਕਰਕੇ ਗੁਜ਼ਾਰ ਰਹੇ ਸਨ। ਇਸ ਸਮੇਂ ਹੀ ਗੁਰੂ ਘਰ ਦਾ ਇੱਕ ਪ੍ਰੇਮੀ ਬਾਬਾ ਮੋਤੀ ਰਾਮ ਮਹਿਰਾ, ਜੋ ਵਜ਼ੀਰ ਖਾਨ ਦੇ ਰਸੋਈ ਖਾਨੇ ਦੇ ਵਿੱਚ ਨੌਕਰੀ ਕਰਦਾ ਸੀ, ਦੁੱਧ ਦੀ ਗੜਵੀ ਲੈ ਕੇ ਬੁਰਜ ਦੇ ਵਿੱਚ ਪਹੁੰਚਿਆ। ਰਸਤੇ ਦੇ ਵਿੱਚ ਕਿਸੇ ਪਹਿਰੇਦਾਰ ਨੇ ਬਾਬਾ ਜੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਮੋਹਰਾਂ ਤੇ ਪੈਸੇ ਵੀ ਦੇਣੇ ਪਏ। ਮਾਤਾ ਗੁਜਰੀ ਜੀ ਨੇ ਦੁੱਧ ਪੋਤਿਆਂ ਨੂੰ ਛਕਾਇਆ ਅਤੇ ਮੋਤੀ ਮਹਿਰੇ ਦਾ ਧੰਨਵਾਦ ਕੀਤਾ, ਜਿਸ ਨੂੰ ਸੇਵਾ ਦੇ ਬਦਲੇ ਅਖੀਰ ਦੇ ਵਿੱਚ ਪੂਰੇ ਪਰਿਵਾਰ ਦੇ ਸਮੇਤ ਸੂਬੇ ਨੇ ਕੋਹਲੂ ਦੇ ਵਿੱਚ ਪਿੜਵਾ ਦਿੱਤਾ ਸੀ, ਜਿਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਨਾਮ ਵੀ ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਗਿਆ। ਸਾਹਿਬਜ਼ਾਦਿਆਂ ਦੀ ਦੂਸਰੀ ਪੇਸ਼ੀ ਬਾਰਾਂ ਪੋਹ ਨੂੰ ਹੋਈ। ਜਦੋਂ ਸਿਪਾਹੀ ਬੱਚਿਆਂ ਨੂੰ ਲੈਣ ਆਏ ਤਾਂ ਦਾਦੀ ਮਾਂ ਨੇ ਬੱਚਿਆਂ ਨੂੰ ਸਿਦਕ ਦੇ ਪੱਕੇ ਰਹਿਣ ਦੀ ਪ੍ਰੇਰਨਾ ਦਿੱਤੀ। ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਜਾ ਕੇ ਫਿਰ ਫਤਿਹ ਬੁਲਾਈ। ਸੂਬੇ ਨੇ ਫਿਰ ਉਹੀ ਇਸਲਾਮ ਕਬੂਲ ਕਰਨ ਦੀ ਪੇਸ਼ਕਾਰੀ ਕੀਤੀ, ਪਰ ਸਾਹਿਬਜ਼ਾਦਿਆਂ ਨੇ ਇਹ ਪੇਸ਼ਕਾਰੀ ਠੁਕਰਾ ਦਿੱਤੀ। ਗੱਜ ਗੱਜ ਕੇ ਗਰਜੇ ਸਾਹਿਬਜ਼ਾਦੇ। ਸੂਬੇ ਨੇ ਆਪਣੀ ਹਾਰ ਛੁਪਾਉਣ ਦੇ ਲਈ ਕਾਜ਼ੀ ਤੋਂ ਫਤਵਾ ਲਵਾਇਆ। ਕਾਜ਼ੀ ਨੇ ਸਰਾਂ ਦੀ ਕਿਤਾਬ ਫੋਲਦਿਆਂ ਕਿਹਾ ਕਿ ਇਹਨਾਂ ਨੂੰ ਜਿਉਂਦਿਆਂ ਨੀਹਾਂ ਦੇ ਵਿੱਚ ਚਿਣ ਦੇਣਾ ਚਾਹੀਦਾ। ਜਿਸ ਸਮੇਂ ਇਹ ਫੈਸਲਾ ਸੁਣਾਇਆ ਗਿਆ, ਉਸ ਵੇਲੇ ਮਲੇਰਕੋਟਲਾ ਦਾ ਨਵਾਬ ਸ਼ੇਰ ਮੁਹੰਮਦ ਖਾਨ ਵੀ ਉੱਥੇ ਮੌਜੂਦ ਸੀ। ਉਹ ਉੱਠ ਖਲੋਤਾ ਅਤੇ ਹਾਂ ਦਾ ਨਾਰਾ ਮਾਰਿਆ। ਇਸ ਹਾਂ ਦੇ ਨਾਰੇ ਨੂੰ ਸੁਣ ਕੇ ਵਜ਼ੀਰ ਖਾਨ ਦਾ ਮਨ ਕੁਝ ਬਦਲਿਆ, ਪਰ ਕੋਲ ਬੈਠੇ ਸੁੱਚਾ ਨੰਦ ਨੇ ਭਾਨੀ ਮਾਰਦਿਆਂ ਕਿਹਾ ਕਿ ਵਜ਼ੀਰ ਖਾਨ, ਇਹਨਾਂ ਬੱਚਿਆਂ ਨੂੰ ਜਿਉਂਦਿਆਂ ਛੱਡ ਕੇ ਤੂੰ ਸੁੱਖ ਦੀ ਨੀਂਦ ਨਹੀਂ ਸੋ ਸਕੇਗਾ।
ਇਸ ਮਗਰੋਂ ਸੂਬੇ ਨੇ ਸਾਹਿਬਜ਼ਾਦਿਆਂ ਨੂੰ ਜ਼ਿੰਦਾ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ। ਸਾਹਿਬਜ਼ਾਦਿਆਂ ਦੇ ਚਿਹਰਿਆਂ ਤੇ ਜ਼ਰਾ ਜਿੰਨਾ ਵੀ ਡਰ ਨਹੀਂ ਦਿਖਿਆ। ਕੋਈ ਖੌਫ, ਕੋਈ ਡਰ ਉਹਨਾਂ ਦੀਆਂ ਅੱਖਾਂ ਦੇ ਅੰਦਰ ਸਹਿਮ ਨਹੀਂ ਪੈਦਾ ਕਰ ਸਕਿਆ, ਜਿਹੜਾ ਸਹਿਮ ਹਾਕਮ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੇਖਣਾ ਚਾਹੁੰਦਾ ਸੀ। ਗੱਜ ਕੇ ਫਤਿਹ ਬੁਲਾ ਕੇ ਸਾਹਿਬਜ਼ਾਦੇ ਕਚਹਿਰੀ ਤੋਂ ਠੰਡੇ ਬੁਰਜ ਪਹੁੰਚੇ। ਦਾਦੀ ਨੂੰ ਦੱਸਿਆ ਕਿ ਸਾਨੂੰ ਕੱਲ੍ਹ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇਗਾ। ਜਾਨੀ ਜਾਨ ਸੀ ਉਹ ਧਰਮੀ ਮਾਂ। ਪੋਤਿਆਂ ਦੀ ਗੱਲ ਸੁਣ ਕੇ ਦੋਹਾਂ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਬੋਲ ਨਿਕਲਦੇ ਨੇ ਦਾਦੀ ਦੇ ਮੂੰਹੋਂ, ਜ਼ਿੰਦਾ ਨੀਹਾਂ ਦੇ ਵਿੱਚ ਚਿਣ ਦੇਣਗੇ, ਮਾਰ ਥੋੜ੍ਹੀ ਨਾ ਦੇਣਗੇ। ਮਹਿਸੂਸ ਕਰੋ ਉਸ ਦਾਦੀ ਮਾਂ ਦੇ ਹਾਲ ਨੂੰ ਕਿ ਕਿਸ ਤਰ੍ਹਾਂ ਉਸਨੇ ਰਾਤ ਕੱਟੀ ਹੋਵੇਗੀ, ਜਿਸ ਨੂੰ ਪਤਾ ਹੋਵੇ ਕਿ ਸਵੇਰੇ ਉਸਦੇ ਪੋਤਿਆਂ ਨੇ ਤੁਰ ਜਾਣਾ। ਸਤਾਰਾਂ ਪੋਹ ਦਾ ਦਿਨ ਚੜ੍ਹਿਆ, ਦਾਦੀ ਮਾਂ ਨੇ ਹੱਥੀਂ ਪੁੱਤਾਂ ਨੂੰ ਤਿਆਰ ਕੀਤਾ, ਸਿਰ ਤੇ ਕਲਗੀ ਸਜਾਈ। ਰੱਜ ਕੇ ਮਾਂ ਨੇ ਪਿਆਰੀਆਂ ਸੂਰਤਾਂ ਨਿਹਾਰੀਆਂ। ਅੱਲਾ ਯਾਰ ਖਾਂ ਯੋਗੀ ਲਿਖਦੇ ਨੇ, जाने से पहले आओ गले से लगा तो लूं, केसों को कंघी करो जरा मुंह धुला तो लूं, प्यारे सरों पे नन्ही सी कलगी सजा तो लूं, मरन से पहले तुमको दुल्हा बना तो लूं। ਦਾਦੀ ਮਾਂ ਦੇ ਪੈਰੀਂ ਹੱਥ ਲਾ ਕੇ ਤੁਰੇ। ਬਾਬਾ ਫਤਿਹ ਸਿੰਘ ਇੱਕ ਵਾਰ ਮੁੜ ਕੇ ਆਏ, ਕਹਿੰਦੇ ਦਾਦੀ ਮਾਂ, ਦੋ ਦਿਨ ਤਾਂ ਤੁਸੀਂ ਕਿਹਾ ਸੀ ਕਿ ਜਿੱਤ ਕੇ ਆਇਓ, ਪਰ ਅੱਜ ਕਿਉਂ ਨਹੀਂ ਆਖਿਆ? ਮਾਂ ਨੇ ਗਲ ਲਾ ਕੇ ਦੋਹਾਂ ਨੂੰ ਕਿਹਾ ਕਿ ਲਾਲ, ਅੱਜ ਤੁਸੀਂ ਉਡੀਕੋਗੇ ਤੇ ਮੈਂ ਤੁਹਾਡੇ ਪਿੱਛੇ ਪਿੱਛੇ ਆਵਾਂਗੀ। ਇਸ ਥਾਂ ਤੇ ਕੰਧਾਂ ਚਿਣਨੀਆਂ ਸ਼ੁਰੂ ਕੀਤੀਆਂ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਕਿਹਾ ਕਿ ਅਸੀਂ ਬੜੇ ਕਰੂਰ ਹਾਂ, ਅਸੀਂ ਬੜੇ ਜ਼ਾਲਮ ਹਾਂ, ਸਾਡੇ ਹੱਥ ਨਹੀਂ ਰੁਕਣਗੇ, ਅਸੀਂ ਪੱਥਰ ਦਿਲ ਹਾਂ, ਖਾਨਦਾਨੀ ਜਲਾਦ ਹਾਂ, ਅਜੇ ਵੀ ਵੇਲਾ ਈਨ ਕਬੂਲ ਕਰ ਲਓ। ਸਾਹਿਬਜ਼ਾਦੇ ਬੋਲੇ, ਵਾਹ, ਵਾਸਤਾ ਹੀ ਬੜਾ ਕਮਾਲ ਦਾ ਪਿਆ, ਤੁਸੀਂ ਖਾਨਦਾਨੀ ਜਲਾਦ ਹੋ ਤੇ ਅਸੀਂ ਖਾਨਦਾਨੀ ਸ਼ਹੀਦ ਹਾਂ। ਹਲੇ ਕੰਧ ਛਾਤੀ ਤੱਕ ਪਹੁੰਚੀ ਸੀ ਕਿ ਇੱਟਾਂ ਦਾ ਇਹ ਢਾਂਚਾ ਡਿੱਗ ਪਿਆ। ਇਹ ਕੰਧਾਂ ਵੀ ਉਸ ਦਿਨ ਰੋਈਆਂ, ਮੁੜ ਤੋਂ ਕੰਧਾਂ ਖੜੀਆਂ ਕੀਤੀਆਂ ਗਈਆਂ। ਵਜ਼ੀਰ ਖਾਨ ਨੇ ਇਸਲਾਮ ਧਾਰਨ ਕਰਨ ਦੀ ਰੱਟ ਮੁੜ ਦੁਹਰਾਈ, ਪਰ ਸਾਹਿਬਜ਼ਾਦਿਆਂ ਨੇ ਸਿਦਕ ਦੇ ਪੱਕੇ ਰਹਿਣ ਦਾ ਪ੍ਰਣ ਦੁਹਰਾਇਆ। ਕਹਿੰਦੇ ਵਜੀਦਿਆਂ ਇਸੇ ਥਾਂ ਤੇ ਨਿਸ਼ਾਨ ਸਾਹਿਬ ਝੁਲਾਉਣਗੇ। ਚਾਰੇ ਪਾਸੇ ਸਨਾਟਾ ਸੀ। ਕੁਝ ਸਮਾਂ ਬਾਅਦ ਜਦੋਂ ਸਾਹਿਬਜ਼ਾਦੇ ਬੇਹੋਸ਼ ਹੋਏ ਤਾਂ ਇੱਟਾਂ ਵੀ ਡਿੱਗ ਪਈਆਂ। ਇਸ ਮਗਰੋਂ ਸੂਬੇ ਨੇ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਵੇਂ ਭਰਾਵਾਂ ਨੂੰ ਸਾਹਿਬਜ਼ਾਦਿਆਂ ਦੇ ਸਿਰ ਕਲਮ ਕਰਨ ਦਾ ਹੁਕਮ ਕੀਤਾ। ਚਾਰੇ ਪਾਸੇ ਹਨੇਰਾ ਪਸਰ ਗਿਆ ਤੇ ਮਾਂ ਗੁਜਰ ਕੌਰ ਵੀ ਪੋਤਿਆਂ ਦੀ ਸ਼ਹੀਦੀ ਦੀ ਖਬਰ ਸੁਣ ਕੇ ਵਾਹਿਗੁਰੂ ਦਾ ਹੁਕਮ ਮੰਨ ਕੇ ਅਰਦਾਸ ਕੀਤੀ, ਤੇਰਾ ਕੀਆ ਮੀਠਾ ਲਾਗੈ। ਕਥਨ ਦੇ ਅਨੁਸਾਰ ਸਰੀਰ ਤਿਆਗ ਗਏ।
ਰਤਾ ਜਿੰਨਾ ਵੀ ਸਾਹਿਬਜ਼ਾਦਿਆਂ ਦੇ ਚਿਹਰਿਆਂ ਤੇ ਡਰ ਨਹੀਂ ਸੀ। ਮਰਦ ਅਗੰਬੜੇ ਦੇ ਪੁੱਤਰ ਹੱਸੋ ਹੱਸੋ ਕਰਦੇ ਨੂਰੀ ਚਿਹਰਿਆਂ ਦੇ ਨਾਲ ਸ਼ਹੀਦੀਆਂ ਪਾ ਗਏ। ਧੰਨ ਸਿਦਕ ਦੀਆਂ ਇਹ ਮੂਰਤਾਂ। ਆਇਓ ਇਸ ਧਰਤੀ ਤੇ, ਠੰਡੇ ਬੁਰਜ ਤੇ ਦਾਦੀ ਮਾਂ ਤੇ ਨਿੱਕੇ ਸਾਹਿਬਜ਼ਾਦਿਆਂ ਦੇ ਨਾਲ ਬਹਿ ਕੇ ਰਾਤ ਗੁਜ਼ਾਰਿਓ। ਅੰਤਰ ਧਿਆਨ ਹੋ ਕੇ ਮਹਿਸੂਸ ਕਰਿਓ ਉਹ ਸਮਾਂ, ਅਹਿਸਾਸ ਹੋਵੇਗਾ ਗੁਰੂ ਦੇ ਲਾਲਾਂ ਦਾ। ਕਿਤੇ ਨਹੀਂ ਗਈਆਂ ਇਹ ਸਿਦਕ ਦੀਆਂ ਮੂਰਤਾਂ। ਵਿਧਾਤਾ ਸਿੰਘ ਤੀਰ ਦੇ ਬੋਲ ਨੇ, ਖੂਨੀ ਸਰਹੰਦ ਦੀ ਹੱਦ ਅੰਦਰ ਜੋ ਵੀ ਨੈਣ ਦਿਸਿਆ ਹੋਇਆ ਧਰ ਦਿਸਿਆ, ਇੱਕ ਇੱਕ ਹੰਝੂ ਦੇ ਅੰਦਰ ਬੈਠਾ ਮੈਨੂੰ ਫਤਿਹ ਸਿੰਘ ਜ਼ੋਰਾਵਰ ਦਿਸਿਆ। ਸ਼ਹੀਦੀ ਜੋੜ ਮੇਲੇ ਦਾ ਆਗਾਜ਼ ਹੋ ਚੁੱਕਿਆ ਹੈ ਤੇ ਅੱਜ ਤੁਹਾਨੂੰ ਸ਼ਹੀਦਾਂ ਦੀ ਧਰਤੀ ਦੇ ਦਰਸ਼ਨ ਕਰਵਾਏ ਨੇ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਦਰਸ਼ਨ ਜਿਹੜੇ ਤੁਹਾਨੂੰ ਕਰਵਾਏ ਨੇ। ਸੋ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਇੱਥੇ ਜ਼ਰੂਰ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾਓ। ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਓ ਤੇ ਇਸ ਪਵਿੱਤਰ ਇਤਿਹਾਸ ਬਾਰੇ ਦੱਸੋ, ਪਵਿੱਤਰ ਧਰਤੀ ਬਾਰੇ ਦੱਸੋ ਕਿ ਇੱਥੇ ਕਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਨਿੱਕੇ ਲਾਲਾਂ ਨੂੰ ਨੀਹਾਂ ਦੇ ਵਿੱਚ ਜ਼ਿੰਦਾ ਚਿਣਿਆ ਗਿਆ ਸੀ ਤੇ ਕਿਵੇਂ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਨਿੱਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ। ਸੋ ਸਾਰੇ ਇੱਥੇ ਜ਼ਰੂਰ ਪਹੁੰਚੋ ਤੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜ਼ਰੂਰ ਜੋੜੋ।